ਸ੍ਰੀ ਫਤਿਹਗੜ੍ਹ ਸਾਹਿਬ ਸ਼ਹੀਦੀ ਪੁਰਬ ਮਨਾਉਣ ਲਈ Punjab ਭਰ ਤੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਪਹੁੰਚੀ, ਪਰ ਕੁਝ ਸ਼ਰਾਰਤੀ ਤੇ ਹੁੱਲੜਬਾਜ਼ ਨੌਜਵਾਨਾਂ ਦੁਆਰਾ ਜੋ ਮਜ਼ਾਕ ਬਣਾਇਆ ਜਾ ਰਿਹਾ ਸੀ, ਤਾਂ ਗੁੱਸੇ ਵਿੱਚ ਆਏ ਨਿਹੰਗ ਸਿੰਘਾਂ ਨੇ ਇਹਨਾਂ ਨੌਜਵਾਨਾਂ ਦੀ ਚੰਗੀ ਰੇਲ ਬਣਾਈ ਤੇ ਨਿਹੰਗ ਸਿੰਘ ਗੁੱਸੇ ਵਿੱਚ ਕੁਝ ਅਜਿਹਾ ਕਹਿ ਗਏ ਜੋ ਤੁਹਾਡੇ ਵੀ ਦਿਲਾਂ ਨੂੰ ਛੂਹ ਜਾਏਗਾ ਕਿ ਕਿਸ ਤਰ੍ਹਾਂ ਅਸੀਂ ਆਪਣੇ ਪੁਰਖਿਆਂ ਦੀਆਂ ਵਿਰਾਸਤਾਂ ਨੂੰ ਸੰਭਾਲਣ ਦੀ ਜਗ੍ਹਾ ਅੱਜ ਕੱਲ੍ਹ ਦੇ ਕੁਝ ਕੁ ਸ਼ਰਾਰਤੀ ਨੌਜਵਾਨ ਮਜ਼ਾਕ ਬਣਾ ਕੇ ਰੱਖ ਦਿੰਦੇ ਨੇ। ਤੇ ਤੁਸੀਂ ਵੀ ਦੇਖੋ ਇਹ ਵੀਡੀਓ ਤੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ।
ਬੰਦ ਨੂੰ ਤੁਸੀਂ ਫੇ ਤੂੰ ਇੱਕ ਜਣਾ ਛਾਲ ਮਾਰੂ ਖੂਹ 'ਚ, ਤੁਸੀਂ ਮਾਰੋਗੇ ਛਾਲ? ਇਹ ਮਜ਼ਾਕ ਬਣਾਦਾ Punjab ਦਾ ਤੁਸੀਂ ਸਾਰਿਆਂ ਨੇ, ਪੂਰਾ ਗੰਦ ਪਾਇਆ ਤੁਸੀਂ। ਤੁਹਾਨੂੰ ਪਤਾ ਕੀ ਮੇਲਾ ਕਾਹਦਾ ਲੱਗਿਆ ਇੱਥੇ? ਕਾਹਦੇ ਸ਼ਹੀਦੀ ਦਿਵਸ ਕਿਹਨੂੰ ਮਨਾਇਆ ਜਾਂਦਾ? ਨਮਸਕਾਰ ਕਰੋ ਇੱਥੇ ਧਰਤੀ ਨੂੰ। ਵਰਲਡ ਤੇ ਕੋਈ ਐਸੀ ਧਰਤੀ ਨਹੀਂ ਹੈਗੀ, ਆਹ ਸਭ ਤੋਂ ਮਹਿੰਗੀ ਜਗ੍ਹਾ। ਪੂਰੇ ਵਰਲਡ ਦੇ ਵਿੱਚ ਕੋਈ ਇਹੋ ਜਿਹੀ ਧਰਤੀ ਨਹੀਂ, ਆਹ ਸਭ ਤੋਂ ਮਹਿੰਗੀ ਜਗ੍ਹਾ। ਜਿਹਨੂੰ ਨਹੀਂ ਪਤਾ ਵਾ ਤਾਂ ਪੁੱਛ ਲਓ। ਹੋਰ ਜਿਹੜੀ ਮਾੜੀ ਮੋਟੀ ਰਹਿੰਦੀ ਆ, ਉਹਨੂੰ ਤੋੜ ਦਿਓ। ਵਿਰਾਸਤ ਖਤਮ ਕਰੋ, ਭਈਆਂ ਦਾ ਰਾਜ ਕਰੋ। ਵਿਰਾਸਤ ਖਤਮ ਕਰੋ, ਭਈਆਂ ਦਾ ਰਾਜ ਕਰੋ।